ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ Rajwinder Singh Rangila, Rangila records YouTube channel ਤੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਕਰਦੇ ਹਾਂ। ਕਲਾ ਹਰ ਮਨੁੱਖ ਦੇ ਅੰਦਰ ਹੁੰਦੀ ਹੈ, ਹਰ ਮਨੁੱਖ ਕਲਾਕਾਰ ਹੁੰਦਾ ਹੈ, ਪਰ ਇਹ ਕਲਾ ਨੂੰ ਬਾਹਰ ਕੱਢਣਾ ਮਨੁੱਖ ਦੇ ਆਪਣੀ ਮਿਹਨਤ ਹੁੰਦੀ ਹੈ। ਸਾਡੇ ਨਾਲ ਇੱਕ ਕਲਾਕਾਰ ਸਾਹਮਣੇ ਮੈਂ ਦਿਖਾ ਰਿਹਾ ਤੁਹਾਨੂੰ, ਇੱਕ ਐਸੀ ਕਲਾ ਹੈ ਜਿਨ੍ਹਾਂ ਦਾ ਸਟੈਮਨਾ ਇੰਨਾ ਤੇਜ਼ ਹੈ, ਇੰਨਾ ਜ਼ਿਆਦਾ ਹੈ ਕਿ ਇੱਕ ਸਟੈਚੂ ਦੀ ਤਰ੍ਹਾਂ ਜਦੋਂ ਬਣ ਜਾਂਦੇ ਨੇ ਤਾਂ ਕਈ ਕਈ ਘੰਟੇ ਉਹ ਇੱਕ ਸਟੈਚੂ ਬਣ ਕੇ ਖੜੇ ਰਹਿੰਦੇ ਨੇ, ਈਵਨ ਕਿ ਸਾਹ ਵੀ ਨਹੀਂ ਲੈਂਦੇ। ਬਹੁਤ ਗੌਰ ਨਾਲ ਦੇਖ ਰਿਹਾ ਸੀ ਮੈਂ, ਇਹ ਸ਼ਖਸ ਸਾਡੇ ਭੁੱਚੋ ਮੰਡੀ ਵਿੱਚ ਆਏ ਔਰ ਮਾਰਕੀਟ ਦੇ ਵਿੱਚ ਜਦੋਂ ਇਹ ਖੜੇ ਸੀ ਜਾਂ ਇਹਨਾਂ ਦੀ ਕੋਈ ਵੀ ਹਰਕਤ ਨੂੰ ਅਸੀਂ ਬਹੁਤ ਬਰੀਕੀ ਨਾਲ ਦੇਖਣਾ ਚਾਹਿਆ, ਪਰ ਵਾਕਈ ਲਾਜਵਾਬ ਹੈ। ਹੁਣ ਤੀਕ ਅਸੀਂ ਪੰਜਾਬੀ ਫਿਲਮਾਂ ਕਈ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸ਼ੂਟ ਹੋਈਆਂ, ਉਹਨਾਂ ਦੇ ਵਿੱਚ ਇੱਕ ਸਟੈਚੂ ਦੇਖਦੇ ਆ ਰਹੇ ਸੀ, ਪਰ ਸਾਡੇ ਇਹ ਪੰਜਾਬ ਦੇ ਵਿੱਚ, ਸਾਡੇ Bathinda ਏ ਜ਼ਿਲ੍ਹੇ ਦੇ ਵਿੱਚ, ਸਾਡੀ ਭੁੱਚੋ ਮੰਡੀ ਦੇ ਵਿੱਚ ਵੀ ਸਟੈਚੂ ਆਇਆ। ਤੇ ਆਓ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕੋਸ਼ਿਸ਼ ਕਰਦੇ ਆਂ ਬੋਲਦੇ ਆ ਆਪਣੇ ਨਾਲ ਕਿ ਸਟੈਚੂ ਬਣ ਕੇ ਰਹਿੰਦੇ ਆ। ਕੋਈ ਇਸ਼ਾਰਾ ਨਹੀਂ ਬਹੁਤ, ਕਿਉਂਕਿ ਇਹਨਾਂ ਨੂੰ ਜੋ ਜਿੱਥੇ ਵੀ ਖੜ ਜਾਣ, ਭਾਵੇਂ ਗਰਮੀ ਹੋਵੇ, ਸਰਦੀ ਹੋਵੇ, ਬਾਰਿਸ਼ ਹੋਵੇ, ਕੋਈ ਵੀ ਅਸਰ ਨਹੀਂ। ਔਰ ਮੈਂ ਕਹਿੰਦਾ ਡਰੈਸ ਔਰ ਇਹਨਾਂ ਦਾ ਜਿਹੜਾ ਸਟੈਮਨਾ ਬਾ ਕਮਾਲ ਹੈ। ਤੇ ਹੈ ਅਸਲੀ, ਅਸਲੀ ਹੈ, ਪਰ ਕੋਸ਼ਿਸ਼ ਕਰਦੇ ਹਾਂ। ਹੈਲੋ ਮਿਸਟਰ ਕਬੀਰ।
ਕੀ ਹਾਲ ਹੈ ਸਰ ਜੀ?
ਕੀ ਹਾਲ ਚਾਲ ਹੈ?
ਵਧੀਆ ਸਰ ਜੀ, ਹੋ ਠੀਕ ਹੋ?
ਬਹੁਤ ਵਧੀਆ, ਕੰਮ ਜਾਰੀ ਹੈ।
ਹਾਂਜੀ ਸਰ।
ਇਹ ਨਹੀਂ ਹਿਲਦਾ, 2-2.5 ਘੰਟਿਆਂ ਦੀ ਨੇਠੀ ਹੋ ਜਾਂਦੀ ਹੈ ਜਿੱਥੇ ਖੜ ਜਾਂਦਾ। ਕਬੀਰ, ਬਹੁਤ ਵਧੀਆ ਲੱਗਿਆ ਸਾਡੀ ਭੁੱਚੋ ਮੰਡੀ ਚ ਆਏ ਔਰ ਕਲਾ ਦਾ ਪ੍ਰਦਰਸ਼ਨ ਕਰ ਰਹੇ ਹੋ।
ਹਾਂਜੀ ਸਰ।
ਕਬੀਰ ਕਿੱਥੋਂ ਬਿਲੋਂਗ ਕਰਦਾ?
ਸਰ ਵੈਸੇ ਤਾਂ ਅਸੀਂ ਪਿੱਛੋਂ ਰਹਿਣ ਵਾਲੇ ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਆ ਅਤੇ ਮੇਰਾ ਜਨਮ ਵੀ ਸ਼੍ਰੀ ਗੰਗਾਨਗਰ ਵਿੱਚ ਹੋਇਆ ਸੀ।
ਜੀ।
ਅਤੇ ਉਦੋਂ ਬਾਅਦ ਡੈਡੀ ਵਰਗੇ ਇੱਥੇ ਭਗਤਾ ਭਾਈਕਾ ਵਿੱਚ ਆ ਗਏ ਸੀ।
ਜੀ।
ਅਤੇ ਸਾਨੂੰ ਰਹਿੰਦੇ ਨੂੰ ਘੱਟੋ ਘੱਟ 50 ਸਾਲ ਹੋ ਗਏ ਡੈਡੀ ਵਰਗੇ ਨੂੰ।
ਅਤੇ ਮੇਰਾ ਜਨਮ ਕਰਮਾ ਰਾਜਸਥਾਨ ਦਾ। ਹੁਣ ਅਸੀਂ ਭਗਤੇ ਸਾਰਾ ਕੁਛ ਵੋਟਾਂ ਲਿਸਟਾਂ ਭਗਤੇ ਬਣੀਆਂ ਸਾਡੀਆਂ ਅਤੇ ਮੈਂ ਭਗਤੇ ਦਾ ਰਹਿਣ ਵਾਲਾ ਸਰ।
ਤੇ ਸ਼ਖਸ ਨਾਲ ਲੈ?
ਆ ਮੇਰਾ ਛੋਟਾ ਭਰਾ, ਇਹਦਾ ਨਾਮ ਰਾਮ ਆ।
ਅੱਛਾ, ਰਾਮ, ਕਬੀਰ ਔਰ ਰਾਮ।
ਹਾਂਜੀ ਸਰ।
ਦੋਨੋਂ ਹੀ ਸਟੈਚੂ ਦਾ ਕੰਮ। ਇਹ ਸਟੈਚੂ ਬਣਨ ਦੀ ਕੋਈ ਪਹਿਲਾਂ ਛੋਟੇ ਹੁੰਦਿਆਂ ਤੋਂ ਹੀ ਐ ਸੀ ਕਿ ਵੱਡੇ ਹੋ ਕੇ ਕੋਈ ਫਿਲਮਾਂ ਦੇਖੀਆਂ ਜਿਹੜੀਆਂ ਆਪਣੇ ਕੈਨੇਡਾ, ਅਮਰੀਕਾ ਦੇ ਵਿੱਚ ਸ਼ੂਟ ਹੋਈਆਂ ਪੰਜਾਬੀ ਫਿਲਮਾਂ, ਤੇ ਉਹਨਾਂ ਨੂੰ ਦੇਖ ਕੇ ਬਣੇ ਹੋ?
ਹਾਂਜੀ ਹਾਂਜੀ ਸਰ। ਸਰ, ਤੁਸੀਂ ਆ ਦੇਖੇ ਹੋਣਗੇ, ਮੈਂ ਸਰ ਪਹਿਲਾਂ ਪੜ੍ਹਾਈ ਕਰਦਾ ਸੀ ਅਤੇ ਜਦੋਂ ਡੈਡੀ ਨੂੰ ਹਾਰਟ ਅਟੈਕ ਹੋ ਗਏ, ਤਿੰਨ ਇਕੱਠੇ ਅਟੈਕ ਪੈ ਗਏ ਸੀ, ਉਹਦੇ ਕਰਕੇ ਮੈਨੂੰ ਪੜ੍ਹਾਈ ਛੱਡਣੀ ਪੈ ਗਈ ਅਤੇ ਪੜ੍ਹਾਈ ਛੱਡਣ ਦੇ ਕਾਰਨ ਫਿਰ ਮੈਂ ਬਾਹਰਲੇ ਮੁਲਕ ਹੀ ਤੁਸੀਂ ਇੱਦਾਂ ਦਾ ਸਟੈਚੂ ਬਣੇ ਦੇਖੇ ਹੋਣਗੇ ਅਤੇ ਉਹਦੇ ਵਿੱਚ ਮੈਂ ਸੋਚਿਆ ਮੈਂ ਕੁਛ ਨਵਾਂ ਕਰੀਏ, ਇੰਡੀਆ 'ਚ ਵੀ ਆਪਣਾ ਦਿਖਾਈਏ ਹੁਨਰ ਹੈਗਾ ਕੁਛ ਇੰਡੀਆ 'ਚ ਵੀ।
ਜੀ। ਜੀ। ਹੂੰ
ਅਤੇ ਮੈਂ ਫਿਰ ਸਟੈਚੂ ਤਿਆਰ ਕੀਤਾ, ਮੈਂ ਖੁਦ ਸਟੈਚੂ ਬਣਿਆ ਆਪ। ਅਤੇ ਉੱਦਾਂ ਮੈਂ 2 ਘੰਟੇ ਮੇਰਾ ਪ੍ਰੈਕਟਿਸ, ਮੈਂ ਜੇ 2 ਘੰਟੇ ਖੜ੍ਹ ਸਕਦਾ ਮੈਂ ਬਿਨਾਂ ਹਿੱਲੇ ਡੁੱਲੇ।
ਹੂੰ ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕਦਾ ਹੋਇਆ, ਕਬੀਰ, ਜਦੋਂ ਫਸਟ ਟਾਈਮ ਸਟੈਚੂ ਬਣੇ ਸੀਗੇ, ਪਹਿਲਾਂ ਪ੍ਰੈਕਟਿਸ ਕੀਤੀ?
ਹਾਂਜੀ ਸਰ। ਹਾਂਜੀ ਸਰ।
ਕਿੰਨਾ ਚਿਰ?
ਪ੍ਰੈਕਟਿਸ 6 ਮਹੀਨੇ ਕੀਤੀ ਸੀ ਸਰ, 6 ਮਹੀਨੇ ਕਰਕੇ।
ਅੱਛਾ, ਰੋਡ ਦੇ ਉੱਤੇ ਖੜ ਜਾਣਾ, ਕਿਤੇ ਵੀ ਜਾ ਕੇ ਖੜ ਜਾਣਾ?
ਹਾਂਜੀ ਸਰ।
ਡਰੈਸ ਅਪ ਹੋ ਕੇ ਖੜਦੇ ਸੀ ਕਿ ਵੈਸੇ ਹੀ ਸਿੰਪਲ?
ਨਹੀਂ, ਡਰੈਸ ਮੈਂ ਯੂਨੀਫਾਰਮ ਬਣਵਾ ਕੇ ਫਿਰ ਮੈਂ ਖੜ੍ਹਦਾ ਹੁੰਦਾ ਸੀ ਅਤੇ ਮੈਂ ਦਿੱਲੀਓਂ ਸਿੱਖ ਆਇਆ ਸੀ ਕੰਮ ਅਤੇ ਦਿੱਲੀ ਖੜ੍ਹਦੇ ਰਹੇ ਹਾਂ ਅਸੀਂ ਅਤੇ ਕਈ ਥਾਂ ਮੈਂ ਹੁਣ ਖੜ੍ਹਦਾ ਰਿਹਾ।
ਜੀ। ਓਕੇ।
ਪ੍ਰੋਗਰਾਮ ਵੀ ਸਾਡੇ ਬਹੁਤ ਲੱਗਦੇ ਨੇ ਹੁਣ, ਜਿਵੇਂ ਹੁਣ ਕ੍ਰਿਸ਼ਨਾ ਅਚਕਨ ਲਹਿੰਗਾ ਹਾਊਸ ਹੈਗਾ ਰਾਮਪੁਰੇ ਅਤੇ ਨਿਊ ਮਾਰਕੀਟ ਦੇ ਸਾਹਮਣੇ ਬਿਲਕੁਲ, ਅਤੇ ਉਹਨਾਂ ਨੇ ਸਾਨੂੰ ਐਡ ਕਰਨ ਦਾ ਮੌਕਾ ਦਿੱਤਾ 3 ਮਹੀਨੇ ਦੀ ਲਈ ਐਡ ਉਹਨਾਂ ਦੇ ਮੌਕਾ ਸੀ।
ਹਾਂਜੀ, ਹਾਂ ਜੀ।
ਅਤੇ ਉਹ ਤੋਂ ਪਹਿਲਾਂ ਅਸੀਂ ਫਰੀਦਕੋਟ, ਕੋਟਕਪੂਰਾ ਅਤੇ ਕਈ ਥਾਂ ਜਾ ਚੁੱਕੇ ਹਾਂ, ਮੁਕਤਸਰ ਸਾਹਿਬ, ਫਿਰੋਜ਼ਪੁਰ ਹੋ ਗਿਆ, ਕਈ ਥਾਂ ਅਜੇ ਸਾਨੂੰ ਵੀ ਗਿਣਤੀ ਨਹੀਂ ਅਜੇ ਕਿੰਨੇ ਕੁ ਅਸੀਂ ਥਾਂ ਜਾ ਚੁੱਕੇ ਹਾਂ।
ਹੂੰ ਕਬੀਰ, ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਮੈਂ ਦਿੱਲੀ ਸਾਈਡ ਤਾਂ ਪਹਿਲਾਂ ਵੀ ਦੇਖਦਾ ਰਿਹਾ ਕਿ ਇਸ ਤਰ੍ਹਾਂ ਦੇ ਸਟੈਚੂ, ਪੰਜਾਬ ਦੇ ਵਿੱਚ ਹੀ ਇਦਾਂ ਦਾ ਮਾਹੌਲ ਬਣਨ ਲੱਗ ਗਿਆ ਕਿ ਨਹੀਂ?
ਹਾਂਜੀ ਸਰ, ਵਿਆਹ ਸ਼ਾਦੀਆਂ 'ਚ ਵੀ ਬੁਕਿੰਗ ਹੁੰਦੀ ਹੈ, ਬਰਥਡੇ ਪਾਰਟੀ ਹੋ ਗਈ, ਆਮ ਤੌਰ 'ਤੇ ਤੁਹਾਨੂੰ ਪਤਾ ਜਨਮ ਦਿਨ ਹੋ ਗਿਆ, ਕੁਛ ਖੁਸ਼ੀ ਦੇ ਮਾਹੌਲ ਦੇ ਵਿੱਚ ਸਾਨੂੰ ਐਡਮਿਟ ਕਰਦੇ ਆ ਅਤੇ ਸਾਨੂੰ ਵਧੀਆ ਵਧੀਆ ਲੱਗਦਾ ਸਾਨੂੰ।
ਕਬੀਰ, ਕਿਉਂਕਿ ਪਰਿਵਾਰ ਵੀ ਹੈ ਤੁਹਾਡਾ, ਪਰਿਵਾਰ ਪਾਲਣਾ ਉਹ ਵੀ ਜ਼ਰੂਰੀ ਹੈ, ਕਿ ਇਹ ਸਟੈਚੂ ਬਣ ਕੇ ਪਰਿਵਾਰ ਪਾਲਿਆ ਜਾਂਦਾ?
ਹਾਂਜੀ ਸਰ। ਹਾਂਜੀ, ਇਹਦੇ ਨਾਲ ਮੇਰੀ ਰੋਜੀ ਰੋਟੀ ਵਧੀਆ ਚੱਲਦੀ ਆ ਅਤੇ ਘਰ ਪਰਿਵਾਰ ਵਧੀਆ ਚੱਲ ਰਿਹਾ, ਇਹਦੇ 'ਚ ਕੋਈ ਦਿੱਕਤ ਹੈ ਨਹੀਂ ਅਜੇ। ਜਦੋਂ ਦਾ ਮੈਂ ਇੱਦਾਂ ਦਾ ਕਰਨ ਲੱਗਿਆ ਅਤੇ ਘਰ ਵੀ ਵਧੀਆ ਚੱਲ ਰਿਹਾ ਸਰ ਮੇਰਾ, ਅਤੇ ਇੱਦਾਂ ਕੋਈ ਦਿੱਕਤ ਨਹੀਂ ਆਈ। ਪਰਿਵਾਰ ਸਾਡੀ ਫੈਮਿਲੀ ਥੋੜ੍ਹੀ ਵੱਡੀ ਆ, ਫਿਰ ਵੀ ਵਧੀਆ ਚੱਲ ਰਿਹਾ ਸਰ, ਅਸੀਂ ਬਣਾ ਲੈਂਦੇ ਹਾਂ ਜਿੰਨੇ ਖਰਚਾ ਪਾਣੀ ਸਾਡਾ ਵਧੀਆ ਚੱਲਦਾ ਸਰ।
ਹੁਣ ਜਿਵੇਂ ਤੁਸੀਂ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਜਾਂ ਸੜਕ ਦੇ ਕਿਤੇ ਵੀ ਖੜ੍ਹ ਜਾਂਦੇ ਹੋ, ਉੱਥੇ ਲੋਕਾਂ ਦਾ ਇਕੱਠ ਵੀ ਹੋ ਜਾਂਦਾ, ਦੇਖਣ ਵਾਲੇ ਬਹੁਤ ਆਉਂਦੇ ਆ।
ਹਾਂਜੀ।
ਪੰਜਾਬੀਆਂ ਦੀ ਇੱਕ ਖਾਸੀਅਤ ਹੈ, ਪੰਗੇ ਬਹੁਤ ਲੈਂਦੇ ਆ।
ਜਦੋਂ ਸਟੈਚੂ ਬਣੇ ਹੁੰਦੇ ਹੋ, ਉਸ ਟਾਈਮ ਤੇ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੋਵੇ, ਜਦੋਂ ਕੋਈ ਹਰਕਤ ਕਰਦਾ, ਕੋਈ ਹਸਾਉਣ ਦੀ ਕੋਸ਼ਿਸ਼ ਕਰਦਾ ਜਾਂ ਹਿਲਾਉਣ ਦੀ ਕੋਸ਼ਿਸ਼ ਕਰਦਾ ਹੋਊਗਾ?
ਸਰ, ਕੋਸ਼ਿਸ਼ ਤਾਂ ਬਹੁਤ ਕਰਦੇ ਸਾਨੂੰ ਹਿਲਾਉਣ ਦੀ ਅਤੇ ਹਸਾਉਣ ਦੀ, ਪਰ ਸਾਡਾ ਸਟੈਮਿਨਾ ਇੱਦਾਂ ਬਣਿਆ ਹੋਇਆ ਅਤੇ ਅਸੀਂ ਹੱਸਦੇ ਵੀ ਨਹੀਂ, ਨਾ ਹੀ ਹਿੱਲਦੇ ਸਰ। ਅਤੇ ਅਸੀਂ ਪੂਰੀ ਆਪਣੀ ਟ੍ਰੇਨਿੰਗ ਜਿਵੇਂ ਲਿੱਤੀ ਆ, ਉਸ ਹਿਸਾਬ ਨਾਲ ਖੜ੍ਹੇ ਰਹਿੰਦੇ ਹਾਂ।
ਅੱਛਾ, ਦੋਨੋਂ ਭਰਾ ਇਕੱਠੇ ਹੀ ਤੁਸੀਂ ਜਾਂਦੇ ਹੋ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ, ਚਾਹੇ ਵਿਆਹ ਸ਼ਾਦੀ ਦਾ ਹੋਵੇ ਜਾਂ ਅੱਜ ਕੱਲ੍ਹ ਤੁਸੀਂ ਜਿਸ ਤਰ੍ਹਾਂ ਇਹ ਐਡ ਵੀ ਕਰ ਰਹੇ ਹੋ, ਰਾਮਪੁਰਾ ਦੇ ਇੱਕ ਸ਼ੋਰੂਮ ਦੀ ਐਡ ਚੱਲ ਰਹੀ ਹੈ, ਤੁਹਾਨੂੰ ਐਡ ਲਈ ਜੇ ਸੰਪਰਕ ਕਰਨਾ ਚਾਹਵੇ ਸਾਡਾ ਕੋਈ ਸਰੋਤਾ ਤਾਂ ਤੁਸੀਂ ਆਪਣਾ ਨਾਮ ਔਰ ਨੰਬਰ ਔਰ ਸੰਪਰਕ ਨੰਬਰ ਸਾਰਾ ਕੁਝ।
ਹਾਂਜੀ ਸਰ, ਮੇਰਾ ਨਾਮ ਕਬੀਰ ਹੈਗਾ ਅਤੇ ਮੇਰਾ ਕੰਟੈਕਟ ਨੰਬਰ ਹੈਗਾ 6239758171 ਨੰਬਰ ਹੈ ਜੀ। ਅਤੇ ਛੋਟੇ ਵੀਰ ਦਾ ਵੀ ਨੰਬਰ ਤੁਸੀਂ ਲੈ ਸਕਦੇ ਹੋ ਇਹ ਤੋਂ ਗੱਲਬਾਤ ਕਰਕੇ।
ਹਾਂਜੀ ਰਾਮ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਰਾਮ ਜੀ ਅਤੇ ਭਗਤੇ ਦਾ ਰਹਿਣ ਵਾਲਾ ਜੀ ਅਤੇ ਮੇਰਾ ਮੋਬਾਇਲ ਨੰਬਰ ਹੈਗਾ 62 300 62840 33933।
ਮੈਨੂੰ ਤਾਂ ਲੱਗਦਾ ਵੀ ਬੋਲੇਗਾ ਹੀ ਨਹੀਂ ਭਰਾ ਬੜਾ ਤੂੰ। ਜਦੋਂ ਇੱਕ ਵਾਰੀ ਸਟੈਚੂ ਬਣ ਜਾਂਦਾ, ਕਿੰਨਾ ਟਾਈਮ ਲਗਾਤਾਰ?
2-2.5 ਘੰਟੇ ਲੱਗ ਜਾਂਦੇ।
2-2.5 ਘੰਟੇ। ਸੁਣਨ ਚ ਆਇਆ ਕਹਿੰਦੇ ਸਾਹ ਵੀ ਰੋਕ ਲੈਂਦਾ ਰਾਮ।
ਉਹ ਪਹਿਲਾਂ ਰੋਕ ਲੈਂਦਾ ਸੀ ਜੀ, ਕਿਉਂਕਿ ਪਹਿਲੇ ਮੈਂ ਅੱਧੇ ਅੱਧੇ ਘੰਟੇ ਰੋਕ ਲੈਂਦਾ ਸੀ ਸਾਹ, ਅਤੇ ਹੁਣ ਮੈਂ ਰੋਕ ਨਹੀਂ ਸਕਦਾ ਕਿਉਂਕਿ ਮੇਰਾ ਲੀਵਰ ਖਰਾਬ ਹੋ ਗਿਆ ਸੀ, ਤਾਂ ਕਰਕੇ ਡਾਕਟਰ ਨੇ ਮਨਾ ਕਰਿਆ ਜੀ।
ਕਬੀਰ, ਮੇਕਅਪ ਦੀ ਗੱਲ ਕਰੀਏ, ਮੇਕਅਪ ਕੋਈ ਖਾਸ ਕਿਸਮ ਦਾ ਮੇਕਅਪ ਹੈ ਇਹ ਜਿਹੜਾ ਤੁਸੀਂ?
ਹਾਂਜੀ ਸਰ। ਸਰ, ਆਹ ਮੇਕਅਪ ਦਿੱਲੀਓਂ ਜਾਣਾ ਪੈਂਦਾ ਸਾਨੂੰ। ਇਹਦੇ ਨਾਲ ਦਾ ਸਰ 20 ਰੁਪਏ ਤੋਲੇ ਵੀ ਮਿਲਦਾ, ਪਰ ਅਸੀਂ ਯੂਜ਼ ਨਹੀਂ ਕਰਦੇ ਉਹ 20 ਰੁਪਏ ਤੋਲੇ ਵਾਲਾ, ਪਤਾ ਕਿਉਂਕਿ ਉਹ ਚਿਹਰੇ ਨੂੰ ਇਨਫੈਕਸ਼ਨ ਕਰਦਾ ਸਰ। ਅਤੇ ਆਹ 80 ਰੁਪਏ ਤੋਲੇ ਮਿਲਦਾ ਮੇਕਅਪ ਜਿਹੜਾ ਤੁਸੀਂ ਸਾਡੇ ਫੇਸ 'ਤੇ ਦੇਖ ਰਹੇ ਹੋ, ਅਤੇ 80 ਰੁਪਏ ਤੋਲੇ ਮਿਲਦਾ। ਉਹਦੇ ਮੇਰੇ 8 ਤੋਲੇ ਲੱਗਦਾ, ਕਿਉਂਕਿ ਮੈਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ, ਤਾਂ ਕਰਕੇ 8 ਤੋਲੇ ਯੂਜ਼ ਹੁੰਦਾ ਮੇਰੇ ਇੱਕ ਦਿਹਾੜੀ 'ਚ। ਅਤੇ ਇਹਦੇ ਤਾਂ 4 ਤੋਲੇ ਲੱਗਦਾ, ਇਹਦੇ ਘੱਟ ਪਸੀਨਾ ਆਉਂਦਾ।
ਕਬੀਰ, ਇੱਕ ਹੋਰ ਮੈਂ ਗੱਲ ਮੇਰੇ ਜ਼ਿਹਨ 'ਚ ਆਈ ਹੈ, ਮੇਕਅਪ ਘਰੋਂ ਕਰਕੇ ਤੁਰਦੇ ਹੋ ਕਿ ਜਦੋਂ ਸ਼ਹਿਰ 'ਚ ਕਿਤੇ ਜਾ ਵੜਦੇ ਹੋ ਉੱਥੇ ਜਾ ਕੇ ਮੇਕਅਪ ਹੁੰਦਾ ਇਹ?
ਅਸੀਂ ਘਰੋਂ ਤਿਆਰ ਹੋ ਕੇ ਮੇਕਅਪ ਮੂਕਅਪ ਕਰਕੇ ਫਿਰ ਨਿਕਲਦੇ ਹਾਂ ਬਾਹਰ। ਬਾਈਕ ਸਾਡੇ ਕੋਲੇ ਹੈਗੀ, ਉਦੋਂ ਨਿਕਲਦੇ ਆ। ਲੋਕ ਸਾਨੂੰ ਦੇਖ ਕੇ ਵੀ ਖੁਸ਼ ਬਹੁਤ ਹੁੰਦੇ ਨੇ, ਆਵਾਜ਼ਾਂ ਮਾਰਨ ਲੱਗ ਜਾਂਦੇ ਆ, ਸੈਲਫੀ ਲੈਣੀ ਹੈ, 2 ਮਿੰਟ ਖੜ੍ਹ ਜਾਓ। ਅਸੀਂ ਉਹਨਾਂ ਦਾ ਵੀ ਮਨ ਖੁਸ਼ ਕਰਕੇ ਆਉਂਦੇ ਹਾਂ, 2 ਮਿੰਟ ਲਾ ਕੇ ਆਉਂਦੇ ਹਾਂ ਉਹਨਾਂ ਕੋਲੇ ਵੀ। ਅਤੇ ਜਿਵੇਂ ਕੋਈ ਮਿਲ ਗਿਆ ਸਾਡੇ ਕੋਲੇ, ਉਹਨਾਂ ਨੂੰ ਵੀ, ਉਹ ਵੀ ਸਾਡਾ ਮਾਨ ਸਨਮਾਨ ਵਧੀਆ ਕਰਦੇ ਨੇ। ਜਿਵੇਂ ਸਾਨੂੰ ਕੋਈ ਬਖਸ਼ਿਸ਼ ਦੇ ਦਿੰਦਾ, ਕੋਈ ਆਪਦਾ ਕੋਈ ਖਾਣ ਪੀਣ ਦੀ ਚੀਜ਼ ਦੇ ਦਿੰਦਾ, ਕੋਈ ਸਾਨੂੰ ਚਾਹ ਪਾਣੀ ਦਾ ਪੁੱਛਦਾ, ਸਾਨੂੰ ਬਹੁਤ ਵਧੀਆ ਲੱਗਦਾ। ਸਾਡੇ ਨਾਲ ਸੈਲਫੀਆਂ ਲੈਂਦੇ ਨੇ ਲੋਕ, ਸਾਨੂੰ ਬਹੁਤ ਵਧੀਆ ਪਸੰਦ ਕਰਦੇ ਨੇ ਲੋਕ।
ਕਬੀਰ, ਮੈਂ ਤੁਹਾਡੀ ਗੱਲ ਸੈਲਫੀਆਂ ਵਾਲੀ ਗੱਲ ਤੋਂ ਮੇਰੇ ਯਾਦ ਆਇਆ, ਅਕਸਰ ਮੇਰੀ ਮੁਲਾਕਾਤ ਫਿਲਮੀ ਸਟਾਰ ਨਾਲ ਹੁੰਦੀ ਹੈ, ਪੰਜਾਬੀ ਗਾਇਕਾਂ ਨਾਲ ਵੀ ਹੁੰਦੀ ਰਹਿੰਦੀ ਹੈ, ਔਰ ਜਦੋਂ ਤੀਕ ਉਹ ਹਜੇ ਸਟੈਬਲਿਸ਼ ਹੋਣ ਲੱਗਦੇ ਆ, ਥੋੜ੍ਹੇ ਜਿਹੇ ਉੱਭਰਨ ਲੱਗਦੇ ਆ, ਉਦੋਂ ਤੀਕ ਤਾਂ ਠੀਕ ਹੈ। ਜਦੋਂ ਸਟਾਰ ਬਣ ਜਾਂਦੇ ਆ, ਉਦੋਂ ਫਿਰ ਉਹ ਆਪਦੇ ਸਰੋਤਿਆਂ ਨਾਲ ਸੈਲਫੀ ਕਰਾਉਣ ਤੋਂ ਵੀ ਹਿਚਕਚਾਹਟ ਮੰਨਦੇ ਆ, ਦੂਰ ਰਹਿਣ ਦਾ, ਬਾਊਂਸਰ ਰੱਖਣੇ, ਇੱਦਾਂ ਦੀ ਹਰਕਤਾਂ ਜਦੋਂ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਤੇ ਮੈਂ ਤਾਂ ਇਹੀ ਕਹਿੰਦਾ ਹੁੰਦਾ, ਜਦੋਂ ਸਰੋਤੇ ਆ, ਸਰੋਤਿਆਂ ਦੇ ਕਾਰਨ ਹੀ ਤੁਸੀਂ ਕਲਾਕਾਰ ਹੋ। ਮੈਂ ਕਹਿੰਦਾ ਪੈਸਿਆਂ ਨਾਲੋਂ ਵੱਧ ਖੁਸ਼ੀ ਹੁੰਦੀ ਹੋਊਗੀ ਜਦੋਂ ਕੋਈ ਰੋਕ ਕੇ ਜਾਂ ਕੋਲੇ ਆ ਕੇ ਤੁਹਾਡੇ ਫੋਟੋਆਂ ਕਰਾਉਂਦਾ ਹੋਵੇ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ ਤਾਂ ਆਪ ਰੋਕ ਲੈਂਦੇ ਮੋਟਰਸਾਈਕਲ ਜਦੋਂ ਕੋਈ ਆਵਾਜ਼ ਮਾਰਦਾ। ਆਮ ਤੌਰ 'ਤੇ ਤੁਸੀਂ ਦੇਖਿਆ ਹੀ ਹੋਊਗਾ, ਵੱਡੇ ਸਟਾਰ ਬਣ ਜਾਂਦੇ ਆ ਅਤੇ ਉਹ ਤੋਂ ਬਾਅਦ ਲੋਕਾਂ ਨੂੰ ਭੁੱਲ ਜਾਂਦੇ ਆ, ਉਹਨਾਂ ਨਾਲ ਸੈਲਫੀ ਖਿਚਾਉਣ ਤੋਂ ਖਿਚਖਿਚਾਉਂਦੇ ਆ, ਉਹਨਾਂ ਦੇ ਬਾਊਂਸਰ ਧੱਕੇ ਮਾਰਨ ਲੱਗ ਜਾਂਦੇ ਆ।
ਜੀ।
ਇੱਦਾਂ ਦਾ ਅਸੀਂ ਕੋਈ ਕੰਮ ਇੱਦਾਂ ਕਰਦੇ ਨਹੀਂ। ਤੁਸੀਂ ਆਮ ਤੌਰ 'ਤੇ ਦੇਖਿਆ ਹੋਊਗਾ ਕਿੰਨੀ ਭੀੜ ਹੋ ਜਾਂਦੀ ਸਾਨੂੰ ਦੇਖਣ ਲਈ ਅਤੇ ਸਾਡੇ ਨਾਲ ਫੋਟੋਆਂ ਕਰਾਉਣ ਲਈ। ਅਸੀਂ ਉਹਨਾਂ ਨੂੰ ਕੋਈ ਇੱਦਾਂ ਜਵਾਬ ਨਹੀਂ ਦਿੰਦੇ ਫੋਟੋ ਨਹੀਂ ਕਰਵਾਉਣੀ ਕਿ ਕਰਵਾਉਣੀ ਹੈਗੀ ਆ। ਅਸੀਂ ਫੋਟੋ ਖੁਸ਼ ਹੋ ਕੇ ਆਪ ਕਰਵਾਉਂਦੇ ਹੈਗੇ ਆ, ਕਿਉਂਕਿ ਅਸੀਂ ਵੀ ਬੰਦੇ ਹੀ ਆ, ਕੋਈ ਐਂ ਤਾਂ ਹੈ ਨਹੀਂ ਕੋਈ ਰੱਬ ਦੀ ਦੇਣ ਆ, ਕੋਈ ਰੱਬ ਆ ਅਸੀਂ। ਉਹਨਾਂ ਕੋਲ ਫੋਟੋ ਨਾ ਕਰਵਾਈ ਆ, ਸਾਡੀ ਗਲਤ ਗੱਲ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਐਕਟਰ ਬਣ ਗਏ ਤੁਸੀਂ, ਚਲੋ ਵਧੀਆ ਗੱਲ ਆ, ਤੁਹਾਨੂੰ ਕਲਾ ਦਿੱਤੀ ਹੈ ਰੱਬ ਨੇ, ਅਤੇ ਫੋਟੋ ਖਿਚਾਉਣ ਨਾਲ ਕੁਛ ਬੰਦਾ ਘਸਦਾ ਨਹੀਂ। 2 ਮਿੰਟ ਲੱਗਦੀ ਹੈ, 2 ਮਿੰਟਾਂ ਨਾਲ ਕੀ ਹੁੰਦਾ? ਕੁਛ ਨਹੀਂ ਹੁੰਦਾ, ਅਗਲੇ ਦਾ ਮਨ ਖੁਸ਼ ਹੋ ਜਾਂਦਾ।
ਕਬੀਰ, ਜਿਸ ਤਰ੍ਹਾਂ ਪੰਜਾਬੀ ਫਿਲਮ 'ਚ ਆਪਾਂ ਮਾਡਲ ਦੇਖੇ ਸੀਗੇ, ਸਟੈਚੂ, ਸੌਰੀ, ਬਾਹਰਲੇ ਮੁਲਕ ਦੇ ਵਿੱਚ ਸਟੈਚੂ ਦਿਖਾਏ ਆ, ਤੇ ਕਦੇ ਪੰਜਾਬ ਦੇ ਵਿੱਚ ਇੱਥੇ ਫਿਲਮਾਂ ਸ਼ੂਟ ਹੁੰਦੀਆਂ, ਕਦੇ ਮੌਕਾ ਮਿਲਿਆ ਫਿਲਮਾਂ ਵਿੱਚ?
ਹਾਂਜੀ ਸਰ, ਤੁਸੀਂ ਫਿਲਮ ਦੇਖੀ ਹੋਊਗੀ ਚੱਲ ਮੇਰਾ ਪੁੱਤ, ਅਤੇ ਉਹਦੇ ਵਿੱਚ ਸਟੈਚੂ ਬਣ ਕੇ ਆਇਆ ਵਾ ਇੱਕ, ਜਿਵੇਂ ਉਹ ਪਾਕਿਸਤਾਨ ਦਾ ਦੱਸਦੇ ਹੁੰਦੇ ਆ ਉਸ ਫਿਲਮ 'ਚ, ਅਤੇ ਅਸੀਂ ਉਹ ਤੋਂ ਪਹਿਲਾਂ ਅਸੀਂ ਕਰ ਚੁੱਕੇ ਸੀ।
ਯੈਸ।
ਅਤੇ ਉਹ ਪਤਾ ਕਿਉਂ, ਉਹ ਫਿਲਮ ਸਟਾਰ ਆ ਅਤੇ ਉਹਨਾਂ ਨੂੰ ਦੇਖਣ ਲਈ ਲੋਕ ਸਿਨੇਮੇ ਵਗੈਰਾ, ਮਾਲ ਵਗੈਰਾ ਦੇ ਵਿੱਚ ਜਾਂਦੇ ਨੇ ਅਤੇ ਉਹਨਾਂ ਨੂੰ ਦੇਖ ਕੇ ਸੋਚਦੇ ਆ ਉਹਨਾਂ ਦੀ ਕਾਪੀ ਕੀਤੀ ਆ, ਪਰ ਉਹ ਸਾਡੀ ਕਾਪੀ ਕਰ ਰਹੇ ਸਰ। ਆਹ ਸਾਡਾ ਖਾਨਦਾਨੀ ਕੰਮ ਆ, ਬਹਿਰੂਪੀਆ ਆਰਟਿਸਟ ਕਲਾਕਾਰ।
ਓਕੇ ਜੀ।
ਠੀਕ ਆ ਸਰ, ਮੇਰੇ ਬਾਪ ਦਾਦੇ, ਮੇਰੇ ਦਾਦੇ ਦੇ ਦਾਦੇ ਆਹੀ ਕੰਮ ਕਰਦੇ ਹੁੰਦੇ ਸੀ ਰਾਜੇ ਮਹਾਰਾਜੇ ਦੇ ਅੱਗੇ। ਮੇਰਾ ਡੈਡੀ ਦਾ ਨਾਮ ਨਗੋਰੀ ਰਾਮ ਆ ਜੀ, ਅਤੇ ਮੇਰਾ ਡੈਡੀ ਆਹੀ ਕੰਮ ਕਰਦਾ ਸਰ, ਅਤੇ ਅਸੀਂ ਚਾਰ ਭਰਾ ਖੁਦ ਆਹੀ ਕੰਮ ਕਰਦੇ। ਮੇਰੇ ਤਾਏ ਦੇ ਚਾਚੇ ਦੇ ਮੁੰਡੇ ਸੋਰੀ, ਅਤੇ ਉਹ ਵੀ ਆਹੀ ਕੰਮ ਕਰਦੇ ਆ। ਉਹਨਾਂ ਨੂੰ ਮੈਂ ਟ੍ਰੇਨਿੰਗ ਦਿੱਤੀ, ਇਹਨੂੰ ਟ੍ਰੇਨਿੰਗ ਦਿੱਤੀ, ਅਤੇ ਐਂ ਕਰਕੇ ਸਾਡਾ ਕੰਮ ਹੁਣ ਚੱਲਦਾ ਰਿਹਾ ਅਤੇ ਅੱਗੇ ਤੋਂ ਅੱਗੇ ਹੁਣ ਵੱਧ ਗਿਆ। ਤੁਸੀਂ ਡੱਬ ਵਾਲੀ।
ਕਬੀਰ, ਮੇਰਾ ਸਵਾਲ ਸੀ, ਮੈਂ ਤੁਹਾਡੀ ਗੱਲ ਨੂੰ ਰੋਕਦਾ, ਮੇਰਾ ਸਵਾਲ ਇਹ ਸੀ ਕਿ ਤੁਹਾਨੂੰ ਕਿਤੇ ਫਿਲਮ ਦੇ ਵਿੱਚ ਪੰਜਾਬ ਦੇ ਵਿੱਚ ਸ਼ੂਟ ਹੁੰਦਾ, ਉੱਥੇ ਰੋਲ ਕਰਨ ਦਾ ਮੌਕਾ ਮਿਲਿਆ?
ਹਾਂਜੀ ਸਰ, ਅਸੀਂ ਵੀ ਚਾਹੁੰਦੇ ਹਾਂ ਸਰ ਸਾਨੂੰ ਵੀ ਕੋਈ ਮੌਕਾ ਮਿਲੇ ਫਿਲਮ ਦੇ ਵਿੱਚ ਆਉਣ ਦਾ, ਅਤੇ ਅਸੀਂ ਵੀ ਕਹਿਣਾ ਚਾਹੁੰਦੇ ਹਾਂ ਫਿਲਮ ਇੰਡਸਟਰੀ ਨੂੰ ਅਤੇ ਸਾਨੂੰ ਵੀ ਇੱਕ ਵਾਰੀ ਮੌਕਾ ਜ਼ਰੂਰ ਮਿਲੇ ਫਿਲਮ ਦੇ ਵਿੱਚ ਆਉਣ ਦਾ। ਸਾਨੂੰ ਵੀ ਐਕਟਿੰਗ ਵਗੈਰਾ ਵੀ ਬਹੁਤ ਆਉਂਦੀ ਆ, ਸਾਡੇ ਵਿੱਚ ਕੁੱਟ-ਕੁੱਟ ਕੇ ਹੁਨਰ ਭਰਿਆ ਵਾ, ਪਰ ਉਹਨਾਂ ਦੇ ਐਂ ਥੋੜ੍ਹੇ ਉਹਨਾਂ ਕੋਲ ਵੱਧ ਪੈਸੇ ਆ, ਉਹ ਫਿਲਮਾਂ ਦੇ ਵਿੱਚ ਮੂਹਰੇ ਆ ਜਾਂਦੇ ਆ। ਸਾਡੇ ਕੋਲ ਇੰਨੀ ਆਮਦਨੀ ਹੈ ਨਹੀਂ, ਤਾਂ ਕਰਕੇ ਸਾਡੀ ਕਲਾ ਥੋੜ੍ਹੀ ਲੁਪਤ ਆ, ਪਿੱਛੇ ਆ।
ਫਿਲਮੀ ਜੇ ਗੱਲ ਕਰੀਏ, ਕੋਈ ਡਾਇਲੋਗ ਫਿਲਮ ਦਾ ਕੋਈ ਬੜਾ ਤੁਹਾਡੇ ਨੇੜੇ ਹੋਵੇ ਜਿਹੜਾ?
ਹਾਂਜੀ ਸਰ, ਡਾਇਲੋਗ ਸੁਣਾ ਦਿੰਦੇ ਹਾਂ। ਤੁਸੀਂ ਸਨੀ ਦਿਓਲ ਦਾ ਡਾਇਲੋਗ ਸੁਣਾ ਦਿੰਦੇ ਹਾਂ, ਸੁਣਨਾ ਚਾਹੋਗੇ? ਸੁਣਾ ਦਿੰਦੇ ਹਾਂ।
ਸਨੀ ਦਿਓਲ ਦਾ ਡਾਇਲੋਗ ਸੁਣਾ ਦਿੰਦੇ ਹਾਂ। कसम गंगा मैया की, घर में घुसकर मारूंगा, सातों को साथ मारूंगा, एक साथ मारूंगा, चीर दूंगा, फाड़ दूंगा। कातिया ये मजदूर का हाथ है, लोहा पिघलाकर उसके आकार बदल देता है। ये ताकत खून पसीने की कमाई हुई रोटी की है, मुझे किसी के टुकड़े पर पलने की जरूरत नहीं है। तू आ यहाँ के कुत्ता बन के रहूं, तू कहते भूकू, तू कहे तो काटूं, ऐसा नहीं होगा।
ਸੋ ਬਹੁਤ ਖੂਬ। ਦੋਸਤੋ, ਇਹ ਨੇ ਉਹ ਆਰਟਿਸਟ ਜੋ ਘੰਟਿਆਂ ਘੰਟਿਆਂ ਤੀਕ ਇੱਕ ਸਟੈਚੂ ਬਣ ਕੇ ਖੜੇ ਰਹਿੰਦੇ ਨੇ, ਬਿਲਕੁਲ ਵੀ ਹਿਲਦੇ ਨਹੀਂ। ਇੱਕ ਵਾਰ ਤਾਂ ਭੁਲੇਖਾ ਪਾ ਹੀ ਦਿੰਦੇ ਆ ਕਿ ਸੱਚੀ ਦਾ ਸਟੈਚੂ ਹੈ, ਬਾਅਦ ਚ ਪਤਾ ਲੱਗਦਾ ਹੈ ਕਿ ਇਹ ਇੱਕ ਕਲਾਕਾਰ ਬੰਦੇ ਨੇ। ਔਰ ਫਿਲਮ ਇੰਡਸਟਰੀ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਚੱਲ ਮੇਰਾ ਪੁੱਤ ਵਿੱਚ ਆਪਾਂ ਜੋ ਸਟੈਚੂ ਫਿਲਮਾਂ ਦੇ ਵਿੱਚ ਦੇਖਿਆ, ਉਹ ਸਟੈਚੂ ਲਈ ਉਹਨਾਂ ਨੂੰ ਦੂਰ ਜਾਣ ਦੀ ਲੋੜ ਨਹੀਂ। ਭਗਤਾ ਭਾਈ ਕਾ ਪਿੰਡ ਹੈ ਜਿਹੜਾ ਮਸ਼ਹੂਰ ਹੈ ਗੀਤਕਾਰੀ ਦੇ ਵਿੱਚ, ਕਰਮਜੀਤ ਪੁਰੀ ਭਗਤਾ ਭਾਈ ਕਾ ਵਾਲਾ ਨੇ ਪੂਰੀ ਦੁਨੀਆ ਵਿੱਚ ਇਸ ਭਗਤੇ ਦਾ ਨਾਮ ਰੌਸ਼ਨ ਕੀਤਾ ਹੈ। ਉੱਥੋਂ ਦੇ ਹੀ ਕਲਾਕਾਰ ਨੇ ਕਬੀਰ, ਔਰ ਕਬੀਰ ਨਾਲ ਸੰਪਰਕ ਕਰ ਸਕਦੇ ਹੋ, ਬਹੁਤ ਵਧੀਆ ਆਰਟਿਸਟ ਨੇ। ਇਹੋ ਜਿਹੀ ਕਲਾ ਕਿਸੇ ਕਿਸੇ ਕੋਲ ਹੁੰਦੀ ਹੈ। ਤੇ ਅੱਜ ਭੁੱਚੋ ਮੰਡੀ ਆਏ ਸੀ, ਆਪਾਂ ਗੱਲਬਾਤ ਕੀਤੀ, ਇਹਨਾਂ ਦੇ ਸਨਮੁਖ ਹੋਏ ਹਾਂ ਤੇ ਹੋਰ ਕਲਾਕਾਰ ਦੀ ਤਲਾਸ਼ ਦੇ ਵਿੱਚ ਮੈਂ ਤੁਹਾਡਾ ਦੋਸਤ Rajwinder Rangila. ਮਿਲਦੇ ਹਾਂ ਕਿਸੇ ਦਿਨ ਹੋਰ ਕਲਾਕਾਰ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।